ਪਹਿਲਾਂ ਕਾਲ ਆਈ ਆ, ਉਹਨੇ ਕਿਹਾ ਵੀ ਪਹਿਲਾਂ ਮੈਂ ਕਾਲ ਚੱਕੀ ਨਹੀਂ, ਜਦੋਂ ਮੈਂ ਦੂਜੀ ਵਾਰੀ ਕਾਲ ਚੱਕੀ ਆ ਤੇ ਉਹਨੇ ਸਿੱਧੀਆਂ ਗਾਲਾਂ ਕੱਢੀਆਂ। ਤੇ ਮੈਂ ਕਿਹਾ ਪੁੱਤ ਮੈਂ ਤਾਂ ਜਲੰਧਰੋਂ ਬੋਲਦੀ ਆ ਤੇ ਮੇਰੇ ਇੱਥੇ ਕੋਈ ਮੇਰੇ ਕੋ ਕਾਕਾ ਨਹੀਂ, ਕੋ ਕੋਈ ਮੇਰੇ ਕੋ ਕੁਛ ਨਹੀਂ ਗਾ, ਮੇਰੇ ਕੋ ਮੁੰਡਾ ਕੋਈ ਨਹੀਂ, ਮੇਰੇ ਮੁੰਡੇ ਸਾਰੇ ਵਿਚਾਰੇ ਬਾਹਰ ਆ ਤੇ ਅਸੀਂ ਆ ਤਿੰਨ ਜਾਣੇ ਘਰ। ਤੇ ਉਹਨਾਂ ਨੇ ਇੰਨੀ ਕੋ ਕਹਿੰਦਾ ਪੰਜ ਮਿੰਟ ਬਾਅਦ ਦੇਖੋ ਤੁਸੀਂ ਤੁਹਾਡੇ ਘਰ ਦਾ ਹਾਲ ਕੀ ਬਣਦਾ।
ਅੱਛਾ ਜੀ।
ਤੇ ਉਹਨਾਂ ਨੇ ਆਣ ਕੇ, ਹਾਲੇ ਮੈਂ ਉੱਠ ਕੇ ਪੈਨ ਨਹੀਂ ਚੱਕਿਆ ਤੇ ਜਦ ਤੱਕ ਗੋਲੀਆਂ ਵੱਜਣ ਦੀ ਤਾੜ ਤਾੜ ਬਾਰਾਂ ਤੇਰਾਂ ਗੋਲੀਆਂ ਚਲਾਈਆਂ ਉਹਨਾਂ ਨੇ।
ਠੀਕ ਹੈ।
ਇੱਕ ਮੋਟਰਸਾਈਕਲ ਆ, ਇੱਕ ਮੁੰਡੇ ਨੇ ਦੋ ਹੱਥਾਂ ਨਾਲ ਗੋਲੀਆਂ ਚਲਾਈਆਂ, ਇੱਕ ਨੇ ਵੀਡੀਓ ਬਣਾਈ, ਨਾਲ ਹੀ ਵੀਡੀਓ ਫਿਰ ਉਹ ਸੈਂਡ ਮੇਰੇ ਫੋਨ ਤੇ ਕਰਤੀ।
ਕਿ Shehzad bhatti ਆ ਉਹ।
ਮੇਰੇ ਫੋਨ ਦੇ ਉੱਤੇ ਉਹਦੀ ਫੋਟੋ ਲੱਗੀ ਆ।
ਅੱਛਾ, ਉਹ ਜਿਹੜੀ ਫ- ਜਿੱਥੇ ਤੁਹਾਨੂੰ ਕਾਲ ਆਈ ਸੀਗੀ ਉਹਦੇ ਫੋਟੋ ਦੀ ਸੀ ਤੇ ਤੁਹਾਨੂੰ ਪਤਾ ਸੀ ਕਿ Shehzad bhatti ਉਹ ਹੈ।
ਜਿੱਤੇ ਕਾਲ ਆਈ, ਹਾਂ, ਜਿੱਤੇ ਕਾਲ ਆਈ, ਹਾਂ ਹਾਂ। ਮੈਨੂੰ ਤਾਂ ਉਹ ਵੀ ਸ਼ਕਲ ਨਹੀਂ ਦੇਖੀ, ਮੈਨੂੰ ਤਾਂ ਮੈਂ ਅਹ, ਪੁਲਿਸ ਵਾਲਿਆਂ ਨੂੰ ਦਿਖਾ ਲਈ ਤਾਂ ਮੈਨੂੰ ਉਹ ਪਤਾ ਲੱਗ।
ਅੱਛਾ, ਪੁਲਿਸ ਨੇ ਤੁਹਾਨੂੰ ਦੱਸਿਆ ਕਿ ਉਹ Shehzad bhatti ਆ ਉਹ।
ਹਾਂ ਹਾਂ, ਉਹ ਆ, ਹਾਂ।
ਲਾਹਨਤਾਂ, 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 ਇਹੋ ਜਿਹੀ ਬਦਮਾਸ਼ੀ ਕਰਨ ਵਾਲੇ ਤੇ ਲੱਖ ਦੀਆਂ ਲਾਹਨਤਾਂ। ਇਹ ਤਸਵੀਰ ਹੈ Shehzad bhatti ਦੀ, ਉਸ Shehzad bhatti ਦੀ ਜਿਸ ਨੇ ਜਲੰਧਰ 'ਚ ਕੁਝ ਸਮਾਂ ਪਹਿਲਾਂ ਗ੍ਰਨੇਡ ਅਟੈਕ ਕਰਵਾਇਆ ਸੀ। ਇਸ ਤੋਂ ਬਾਅਦ 'ਚੋਂ ਜਲੰਧਰ 'ਚ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਹੋਏ ਗ੍ਰਨੇਡ ਹਮਲੇ 'ਚ ਵੀ ਇਸ ਦਾ ਨਾਮ ਆਇਆ ਸੀ ਤੇ ਹੁਣ ਇਸ ਦਾ ਨਾਮ ਆ ਰਿਹਾ ਹੈ ਇੱਕ ਬਜ਼ੁਰਗ ਮਹਿਲਾ ਨੂੰ ਫੋਨ ਕਰਕੇ ਧਮਕਾਉਣ ਦਾ ਤੇ ਉਸ ਦੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਉਸ ਬਜ਼ੁਰਗ ਮਹਿਲਾ ਨੂੰ ਵੀਡੀਓ ਭੇਜਣ ਦਾ ਤੇ ਗਾਲਾਂ ਕੱਢਣ ਦਾ। ਇਹ ਕਿੱਥੋਂ ਦੀ ਬਹਾਦਰੀ ਹੈ? ਭਾਵੇਂ ਵਿਵਾਦ ਕੋਈ ਵੀ ਹੋਵੇ, ਕਿਸੇ ਬਜ਼ੁਰਗ ਨੂੰ ਗਾਲਾਂ ਕੱਢਣੀਆਂ, ਇਹ ਕਿੱਥੋਂ ਦਾ ਇਨਸਾਫ ਹੈ? ਇਹ ਉਹੀ Shehzad bhatti ਤੇ ਇਲਜ਼ਾਮ ਲੱਗ ਰਹੇ ਨੇ ਜੋ Shehzad bhatti ਖੁਦ ਨੂੰ ਮਸੀਹਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਜੋ ਖੁਦ ਨੂੰ ਸੋਸ਼ਲ ਮੀਡੀਆ ਤੇ ਦਿਖਾਉਂਦਾ ਹੈ ਕਿ ਉਸ ਤੋਂ ਚੰਗਾ ਬੰਦਾ ਹੀ ਕੋਈ ਨਹੀਂ।
ਹਾਂਜੀ ਆਂਟੀ, ਕੀ ਨਾਮ ਆ ਆਪਣਾ?
Shehzad bhatti ਤੇ ਜਲੰਧਰ ਦੀ ਇੱਕ
ਮੇਰਾ ਨਾਂ ਚਰਨਜੀਤ,
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮਹਿਲਾ ਨੇ ਇਲਜ਼ਾਮ ਲਾਏ ਨੇ ਕਿ ਉਸ ਨੂੰ
ਅਸੀਂ ਜਲੰਧਰ ਖਾਸ ਨਿਊ ਅਮਨ।
ਅਮਨ ਨਗਰ।
ਫੋਨ ਦੇ ਉੱਤੇ
ਹਾਂਜੀ।
ਤੇ ਕੀ ਗੱਲ ਹੋਈ ਅੱਜ?
ਉਸਨੇ ਗਾਲਾਂ ਕੱਢੀਆਂ ਤੇ ਨਾਲ ਹੀ ਕਿਹਾ ਕਿ ਪੰਜ ਮਿੰਟ 'ਚ ਦੇਖ ਤੇਰੇ ਘਰ ਕੀ ਹੁੰਦਾ ਹੈ।
ਕਹਿੰਦੇ ਤੁਹਾਡੇ ਘਰ ਦੇ ਬਾਹਰ ਜੋ ਗੋਲੀਆਂ ਚੱਲੀਆਂ, ਇੱਕ ਪੂਰਾ ਮਾਮਲਾ ਕੀ ਹੈ, ਸਾਰੀ ਗੱਲ ਦੱਸ ਦਿਓ।
ਤੇ ਉਸ ਤੋਂ ਬਾਅਦ 'ਚੋਂ ਘਰ ਦੇ ਬਾਹਰ ਇੱਕ ਨੌਜਵਾਨ ਨੇ
ਮਾਮਲਾ ਦੇਖੋ ਜੀ, ਆਪਾਂ ਨੂੰ ਮਾਮਲੇ ਦਾ ਕੋਈ ਪਤਾ ਨਹੀਂ।
ਅੱਛਾ ਜੀ।
ਦੋਨੋਂ ਹੱਥਾਂ 'ਚ ਪਿਸਤੌਲ ਫੜ ਕੇ ਗੋਲੀਆਂ ਚਲਾਈਆਂ ਤੇ ਫਿਰ ਇਹੀ ਵੀਡੀਓ
ਤੇ ਗੋਲੀਆਂ 'ਚ ਪਹਿਲਾਂ ਕਾਲ ਆਈ ਆ, ਕਾਲ ਤੋਂ ਬਾਅਦ ਉਹਨਾਂ ਨੇ
ਕਿਹਦੀ ਕਾਲ ਕਿਹਦੀ ਆਈ ਆ?
Shehzad bhatti ਦੀ ਫੋਟੋ ਲੱਗੇ ਮੋਬਾਈਲ ਤੋਂ ਉਸ
ਕਾਲ ਪਤਾ ਨਹੀਂ ਕਿਹੜੇ ਬੰਦੇ ਦੀ ਆਈ ਆ।
ਅੱਛਾ ਜੀ।
ਹਾਂਜੀ।
ਬੀਬੀ ਨੂੰ ਭੇਜ ਦਿੱਤੀ ਗਈ ਤੇ ਪੁਲਿਸ ਵਾਲਿਆਂ ਨੇ ਉਸ ਦੀ ਫੋਟੋ ਤੋਂ ਪਛਾਣਿਆ ਕਿ ਇਹ ਤਾਂ Shehzad bhatti ਹੈ।
ਉਹਨੇ ਕਿਹਾ ਵੀ ਪਹਿਲਾਂ ਮੈਂ ਕਾਲ ਚੱਕੀ ਨਹੀਂ, ਜਦੋਂ ਮੈਂ ਦੂਜੀ ਵਾਰੀ ਕਾਲ ਚੱਕੀ ਆ ਤੇ ਉਹਨੇ ਸਿੱਧੀਆਂ ਗਾਲਾਂ ਕੱਢੀਆਂ। ਤੇ ਮੈਂ ਕਿਹਾ ਪੁੱਤ ਮੈਂ ਤਾਂ ਜਲੰਧਰੋਂ ਬੋਲਦੀ ਆ ਤੇ ਮੇਰੇ ਇੱਥੇ ਕੋਈ ਮੇਰੇ ਕੋ ਕਾਕਾ ਨਹੀਂ, ਕੋ ਕੋਈ ਮੇਰੇ ਕੋ ਕੁਛ ਨਹੀਂ ਗਾ, ਮੇਰੇ ਕੋ ਮੁੰਡਾ ਕੋਈ ਨਹੀਂ, ਮੇਰੇ ਮੁੰਡੇ ਸਾਰੇ ਵਿਚਾਰੇ ਬਾਹਰ ਆ ਤੇ ਅਸੀਂ ਆ ਤਿੰਨ ਜਾਣੇ ਘਰ।
ਹੁਣ ਵਾਕਈ Shehzad bhatti ਹੈ ਜਾਂ ਫਿਰ ਨਹੀਂ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਮਸਲਾ ਦੋ ਨੌਜਵਾਨਾਂ ਨੂੰ ਵਿਦੇਸ਼ ਭੇਜਣ ਨੂੰ ਲੈ ਕੇ ਜੁੜਿਆ ਹੈ।
ਤੇ ਉਹਨਾਂ ਨੇ ਇੰਨੀ ਕੋ ਕਹਿੰਦਾ ਪੰਜ ਮਿੰਟ ਬਾਅਦ ਦੇਖੋ ਤੁਸੀਂ ਤੁਹਾਡੇ ਘਰ ਦਾ ਹਾਲ ਕੀ ਬਣਦਾ।
ਮਸਲਾ ਕੋਈ ਵੀ ਹੋਵੇ, ਗਲਤੀ ਕਿਸੇ ਦੀ ਵੀ ਹੋਵੇ, ਪਰ ਕੀ ਬਜ਼ੁਰਗਾਂ ਨੂੰ ਇਸ ਤਰੀਕੇ ਨਾਲ ਡਰਾਉਣਾ ਕਿਸੇ ਵੀ
ਅੱਛਾ ਜੀ।
ਤੇ ਉਹਨਾਂ ਨੇ ਆਣ ਕੇ, ਹਾਲੇ ਮੈਂ ਉੱਠ ਕੇ ਪੈਨ ਨਹੀਂ ਚੱਕਿਆ ਤੇ ਜਦ ਤੱਕ ਗੋਲੀਆਂ ਵੱਜਣ ਦੀ ਤਾੜ ਤਾੜ ਬਾਰਾਂ ਤੇਰਾਂ ਗੋਲੀਆਂ ਚਲਾਈਆਂ ਉਹਨਾਂ ਨੇ।
ਬਦਮਾਸ਼ ਨੂੰ ਸ਼ੋਭਾ ਦਿੰਦਾ ਹੈ? ਹੁਣ ਵੇਖਣਾ ਹੋਏਗਾ ਕਿ Shehzad bhatti ਇਸ ਘਟਨਾ ਦੀ ਜ਼ਿੰਮੇਵਾਰੀ ਲੈਂਦਾ ਹੈ ਜਾਂ ਫਿਰ
ਠੀਕ ਹੈ।
ਇੱਕ ਮੋਟਰਸਾਈਕਲ ਆ, ਇੱਕ ਮੁੰਡੇ ਨੇ ਦੋ ਹੱਥਾਂ ਨਾਲ ਗੋਲੀਆਂ ਚਲਾਈਆਂ, ਇੱਕ ਨੇ ਵੀਡੀਓ ਬਣਾਈ, ਨਾਲ ਹੀ ਵੀਡੀਓ ਫਿਰ ਉਹ ਸੈਂਡ ਮੇਰੇ ਫੋਨ ਤੇ ਕਰ।
ਮੁਕਰ ਜਾਂਦਾ ਹੈ, ਤੇ ਜੇਕਰ ਮੁਕਰ ਜਾਂਦਾ ਹੈ ਤੇ ਪੁਲਿਸ ਦੀ ਪੜਤਾਲ 'ਚ ਪਤਾ ਲੱਗੇਗਾ ਕਿ ਵਾਕਈ Shehzad bhatti ਨੇ ਕਾਰਾ ਕੀਤਾ ਹੈ
ਅੱਛਾ ਜੀ।
ਕਹਿੰਦੇ ਇਹ ਤਾਂ ਟੇਲਰ ਆ।
ਜਾਂ ਫਿਰ ਕਿਸੇ ਹੋਰ ਨੇ।
ਅੱਛਾ ਜੀ।
ਹਾਂਜੀ
ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਉਸ ਬੀਬੀ ਦਾ ਕੀ ਕੁਝ ਕਹਿਣਾ ਸੀ।
ਕੋਈ ਪ- ਪ- ਇਹਨਾਂ ਦੇ ਫਾਦਰ ਸਾਹਿਬ ਨੇ ਮੁੰਡੇ ਦੇ ਜਿਹੜੇ ਚਾਰ ਭਰਾ ਬਾਹਰ ਨੇ ਪੁਰਤਗਾਲ ਵਿੱਚ,
DAINIKMAIL PUNJABI TV ਦੇ ਲਈ
ਹਾਂਜੀ
ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਕਹਿੰਦੇ ਗੋਲੀਆਂ ਮਾਰਨ ਦੀ ਧਮਕੀ ਦਿੱਤੀ ਗਈ ਆ।
ਬਿਊਰੋ ਰਿਪੋਰਟ, ਜਲੰਧਰ।
ਹਾਂਜੀ ਹਾਂਜੀ
ਤੇ ਮ- ਇਹ ਮਾਮਲਾ ਕੀ ਹੈ? ਕਹਿੰਦੇ ਦੋ ਮੁੰਡਿਆਂ ਨੂੰ ਤੁਹਾਡੇ ਬੇਟੇ ਨੇ ਇੱਕ ਨੇ ਬਾਹਰ ਸੱਦਿਆ ਸੀ ਪੁਰਤਗਾਲ।
ਹਾਂਜੀ। ਤਿੰਨ ਤਿੰਨੇ ਮੁੰਡੇ ਗਏ ਸੀ ਪੁਰਤਗਾਲ, ਘਰ ਦੀ ਫੈਮਿਲੀ ਵਾਂਗੂ ਉਹ ਰਹਿੰਦੇ ਸੀ ਸਾ ਉਹਨਾਂ ਕੋ ਕੰਮ ਨਹੀਂ ਬਾਹਰ ਹੋਇਆ।
ਅੱਛਾ ਜੀ।
ਤੇ ਧੀਰਜ ਕੁਮਾਰ ਪੈਸੇ ਮੰਗਦਾ ਸੀ।
ਅੱਛਾ ਜੀ।
ਦਸ ਲੱਖ ਦਿੱਤਾ, ਦਸ ਲੱਖ ਉਹ ਕਹਿਣ ਡਿਆ ਆ, ਸਾਢੇ ਅੱਠ ਉਹਨੇ ਦਿੱਤਾ।
ਅੱਛਾ ਜੀ।
ਸਾਢੇ ਅੱਠ ਲੈ ਕੇ ਏਜੰਟ ਨੂੰ ਦਿੱਤਾ, ਦੀਪਕ ਓਮਕਾਰ ਨੂੰ, ਦਫ਼ਤਰ ਜਾ ਕੇ ਉਹਨੇ।
ਕਿੱਥੇ ਕਿ- ਕਿ- ਕਿਹੜੀ ਜਗ੍ਹਾ ਦਾ ਏਜੰਟ?
ਪਠਾਨਕੋਟ ਬਾਈਪਾਸ।
ਓਕੇ ਜੀ।
ਉੱਥੇ ਪੈਸੇ ਦਿੱਤੇ ਉਹਨਾਂ ਨੇ, ਕਰੋਸ਼ੀਆ ਦਾ ਵੀਜ਼ਾ, ਟਿਕਟ ਵੀਜ਼ਾ ਇਹਨੂੰ ਦੇ ਦਿੱਤਾ ਧੀਰਜ ਕੁਮਾਰ ਨੂੰ।
ਕਿੱਥੇ ਧੀਰਜ ਕੁਮਾਰ ਕਿੱਥੇ ਦਾ ਰਹਿਣ ਵਾਲਾ?
ਧੀਰਜ ਕੁਮਾਰ ਇੱਥੇ ਦਾ ਭਾਰਗੋ ਕੈਂਪ, ਭਾਰਗੋ ਕੈਂਪ, ਗਾਂਧੀ ਕੈਂਪ ਦਾ ਰਹਿਣ ਵਾਲਾ। ਅੱਛਾ, ਫੇਰ ਸਾਰੇ ਮੁੰਡਿਆਂ ਨੇ ਇਹ ਕਿਹਾ ਸੱਤ ਸੱਤ ਕਿਲੋ ਵਜਨ ਲਿਜਾਣਾ, ਇਹ ਜ਼ਿਆਦਾ ਲੈ ਗਏ। ਦੋ ਇੱਕ ਟੇਚੀ ਭਰ ਕੇ ਇਹ ਕੈਪਸੂਲਾਂ ਦਾ ਲੈ ਕੇ ਗਿਆ। ਉੱਥੇ ਮੈਸੀ ਵਾਲਿਆਂ ਨੇ ਇਹਦਾ ਇਹਦਾ ਕਢਾਇਆ ਸਾਰਾ ਮਾਲ।
ਅੱਛਾ ਜੀ।
ਪਹਿਲਾਂ ਇਹਨੇ ਇੱਥੇ ਕੜੀ ਘੋਲੀ, ਮੁੜ ਕੇ ਇਸ ਬੱਚੇ ਕੋ ਕੰਮ ਨਹੀਂ ਹੋਇਆ, ਦੋ ਬੱਚੇ ਕੰਮ ਤੇ ਲੱਗੇ, ਇਹਨੇ ਦੂ- ਦੂਜੇ ਵੀ ਨਾਲ ਰਲਾ ਲਏ, ਨਾਲ ਰਲਾ ਕੇ ਤਿੰਨੇ ਹੀ ਵਾਪਸ ਆ ਗਏ।
ਵਾਪਸ ਆ ਗਏ।
ਉਧਰਲੀ ਗਵਰਨਮੈਂਟ ਨੇ ਚਾਲੀ ਹਜ਼ਾਰ ਰੁਪਈਆ ਇਹਨਾਂ ਨੂੰ ਦੇਣਾ ਕੀਤਾ, ਚਾਰ ਘੰਟੇ ਕਿਹਾ ਕੰਮ ਕਰੋ ਨਾ, ਚਾਰ ਘੰਟੇ ਕੰਮ ਕੀਤਾ, ਚਾਲੀ ਹਜ਼ਾਰ ਰੁਪਈਆ ਲੈ ਕੇ ਖਾਂਦੇ ਰਹੇ। ਮੁੜ ਕੇ ਆਣ ਕੇ ਇਹਨਾਂ ਨੇ ਮੇਰੇ ਤੇ ਕੇਸ ਠੋਕ ਦਿੱਤਾ ਡਿਪਟੀ ਕਮਿਸ਼ਨਰ ਦੇ ਕਚਹਿਰੀ ਦੇ ਵਿੱਚ।
ਅੱਛਾ। ਅੱਛਾ ਜੀ।
ਉੱਥੋਂ ਮੈਨੂੰ ਕਲੀਨ ਚਿੱਟ ਮਿਲ ਗਈ ਆ, ਮੈਂ ਬਿਲਕੁਲ ਬਰੀ ਹੋ ਗਈ। ਮੇਰਾ ਆਂਢ ਗੁਆਂਢ ਪੈਸੇ ਕੇ ਕਹਿੰਦਾ, ਮਾਤਾ ਮੇਰਾ ਲੈਂਟਰ ਡਿੱਗਦਾ ਆ, ਮੈਨੂੰ ਬਾਹਰ ਕੱਢ ਦਿਓ, ਮੈਂ ਤੁਹਾਨੂੰ ਦੇਣ ਤੁਹਾਡਾ ਸਾਰੀ ਉਮਰ ਦਊਂਗਾ ਤਾਂ ਮੈਨੂੰ ਕੰਮ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਜੇ ਕੁਮਾਰ ਨੇ ਇਹ ਸਾਰਾ ਕੰਮ ਕਰਾਇਆ?
ਅਜੇ ਕੁਮਾਰ ਨੇ, ਧੀਰਜ ਕੁਮਾਰ ਨੇ ਤੇ ਸੋਨੂ ਨੇ, ਇਹਨਾਂ ਨੇ ਕੰਮ ਕਰਾਇਆ
ਸੋਨੂ ਨੇ।
ਸੋਨੂੰ ਧੀਰੇ ਕੁਮਾਰ ਨੇ ਕਰਾਇਆ ਪਿੱਛੇ ਹੀ ਬਰਾਬਰ ਆਈ।
ਬਸ। ਤਿੰਨੇ ਮੁੰਡੇ, ਤਿੰਨਾਂ ਨੇ, ਹਾਂ,
ਹਾਂਜੀ ਅੰਕਲ, ਕੀ ਨਾਮ ਆਪਣਾ?
ਨਹੀਂ ਹੁਣ ਚੱਲ ਇੱਕ ਇੱਕ ਮੈਂ ਬਾਹਰ ਘੁੰਮਣਾ ਪੁੱਤ, ਨਹੀਂ ਨਹੀਂ ਮੈਂ ਇੱਧਰ।
ਮਾੜਾ ਜਿਹਾ ਦੱਸੋ। ਓਕੇ। ਹਾਂਜੀ ਹਾਂਜੀ ਹਾਂਜੀ।
ਤਿੰਨਾਂ ਨੇ ਕੰਮ ਕਰਾਇਆ ਬਸ।
ਅੱਛਾ ਜੀ।
ਆਪਾਂ ਨੂੰ ਹੁਣ ਡਰਿਆ ਇਹਨਾਂ ਨੇ ਤਿੰਨਾਂ ਨੇ, ਕੱਲ ਨੂੰ ਮੈਂ ਮਰ ਗਈ ਜਾਂ ਮੇਰੇ ਕੁਛ ਹੋ ਗਿਆ, ਇਹ ਤਿੰਨੇ ਜ਼ਿੰਮੇਵਾਰ ਮੇਰੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਾਰੇ ਪੁਲਿਸ ਵਾਲੇ?
ਪ੍ਰਸ਼ਾਸਨ ਤੋਂ ਇਹ ਮੰਗ ਮੰਗਦੇ ਆ ਮੈਨੂੰ ਇਨਸਾਫ ਮਿਲੇ ਬਸ, ਮੇਰਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੂੰ ਪੁੱਛ ਕੇ ਦੱਸਣ ਮੇਰਾ ਕੀ ਹਿਸਾਬ ਕਿਤਾਬ ਸੀ। ਮੈਨੂੰ ਮਾਂ ਕਹਿੰਦੇ ਸੀ, ਪਰ ਮਾਂ ਦੇ ਨਾਂ ਤੇ ਇਹਨਾਂ ਨੇ ਕਲੰਕ ਲਾਤਾ ਬੱਚਿਆਂ ਨੇ ਬਸ।
ਮੌਕੇ ਤੇ ਆਲਾ ਅਧਿਕਾਰੀ ਪਹੁੰਚੇ, ਕਾਫੀ ਵੱਡੇ ਸਾਰੇ ਅਫਸਰ ਤੁਹਾਡੇ ਨਾਲ ਪਹੁੰਚੇ, ਕੀ ਗੱਲ ਹੋਈ? ਤੁਹਾਡਾ ਡੀਵੀਡੀਆਰ ਵੀ ਜੋ ਕਿ ਲੈ ਗਏ ਹੋਏ ਇੱਥੋਂ ਦੀ, ਸੀਸੀਟੀਵੀ ਫੁਟੇਜ ਵਗੈਰਾ ਲੈ ਗਏ।
ਹਾਂਜੀ, ਉਹ ਲੈ ਗਏ, ਹਾਂ ਲੈ ਗਏ ਆ ਪੁਲਿਸ। ਹਾਂ, ਤਿੰਨ ਦਿਨ ਕਹਿੰਦੇ ਪੁਲਿਸ ਇੱਥੇ ਰਹੂਗੀ। ਹਾਂ ਹਾਂ
ਅੱਛਾ ਜੀ, ਤਿੰਨ ਦਿਨ ਪੁਲਿਸ ਇੱਥੇ ਰਹੇਗੀ।
ਮਾਤਾ ਜੀ, ਜਿਹੜੇ ਤੁਹਾਡੇ ਲੜਕੇ ਨੇ ਬਾਹਰ ਹੈਗੇ ਆ, ਜਿਹੜੇ ਤੁਹਾਡੇ ਬੱਚੇ, ਤੁਸੀਂ ਉਹਨਾਂ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੈ ਕੋਈ ਇਸ ਦੇ ਬਾਰੇ?
ਹਾਂਜੀ ਹਾਂਜੀ, ਦਿੱਤੀ ਆ, ਹਾਂ ਦਿੱਤੀ ਆ, ਦਿੱਤੀ।